ਆ ਸਿੱਧੇ ਤੌਰ ਤੇ ਕਹਿਣਾ ਹੋਵੇਗਾ, ਇਹ ਪੰਜ ਮੰਜ਼ਲੀ ਜਿਹੜੀ Building ਹੈਗੀ ਆ, ਆ ਸਾਫ਼ ਤਰੀਕੇ ਦੇ ਨਾਲ ਜਿਹੜੀ ਧੱਜੀਆਂ ਉਡਾਉਂਦੀ ਹੋਈ ਨਜ਼ਰ ਆ ਰਹੀ ਆ। ਇਸ ਦੇ ਵਿੱਚ ਆ ਸਰਕਾਰੀ ਜਿਹੜੇ ਆ, ਅ, ਮੁਲਾਜ਼ਮ ਨੇ, ਅਫਸਰ ਨੇ, ਉਹਨਾਂ ਦੇ ਨਾਲ ਜਦ ਸਾਡੀ ਚੈਨਲ ਦੀ ਟੀਮ ਵੱਲੋਂ ਅ, ਗੱਲ ਕੀਤੀ ਗਈ ਆ ਤੇ ਉਹਨਾਂ ਵੱਲੋਂ ਮੰਨਿਆ ਤੇ ਜ਼ਰੂਰ ਆ, ਕਿਤੇ ਨਾ ਕਿਤੇ Nagar Nigam ਦੀ ਜਿਹੜੀ ਆ ਅ, ਇਸ ਦੇ ਵਿੱਚ ਮਿਲੀ ਭੁਗਤ ਜ਼ਰੂਰ ਨਜ਼ਰ ਆ ਰਹੀ ਆ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੇ ਉੱਪਰ ਅ, ਵੱਡੇ ਅਧਿਕਾਰੀਆਂ ਦੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ, ਜਾਂ ਗੋਂਗਲੂਆਂ ਦੇ ਉੱਤੇ ਜਿਹੜਾ ਮਿੱਟੀ ਝਾੜਨ ਵਾਲਾ ਕੰਮ ਕੀਤਾ ਜਾਂਦਾ। Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਤੁਸੀਂ ਜੁੜ ਚੁੱਕੇ ਹੋ ਅਨਮੋਲ ਸ਼ਰਮਾ ਦੇ ਨਾਲ। ਆ Nagar Nigam ਆਏ ਦਿਨੇ ਹੀ ਸੁਰਖੀਆਂ ਦੇ ਵਿੱਚ ਅਕਸਰ ਰਹਿੰਦਾ ਹੈ, ਕਿਉਂਕਿ ਕਹਿ ਸਕਦੇ ਆ ਕਿ ਇਸ ਦੀ ਜਿਹੜੀ ਮਿਲੀ ਭੁਗਤ ਵੀ ਹੋ ਸਕਦੀ ਆ। ਇੱਕ Building ਜਿਹੜੀ ਆ- ਆਪਾਂ ਇਸ ਟਾਈਮ ਇੱਕ ਸਰਕਾਰੀ ਪਾਰਕ ਦੇ ਉੱਤੇ ਖੜੇ ਆ, ਜਿੱਥੇ ਆ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਆ ਕਿ ਉਸ ਪਾਰਕ ਦੇ ਵਿੱਚੋਂ ਜਿਹੜਾ ਇੱਕ ਸਰਕਾਰੀ ਗਲੀ ਨਿਕਲਦੀ ਹੈ, ਜਿਹਨੂੰ ਆਪਾਂ ਟੂਰਿਜ਼ਮ ਪਲੇਸ ਕਹਿ ਸਕਦੇ ਆ। ਪਰ ਆ ਸਿੱਧੇ ਤੌਰ ਤੇ ਕਹਿਣਾ ਹੋਵੇਗਾ, ਇਹ ਪੰਜ ਮੰਜ਼ਲੀ ਜਿਹੜੀ Building ਹੈਗੀ ਆ, ਆ ਸਾਫ਼ ਤਰੀਕੇ ਦੇ ਨਾਲ ਜਿਹੜੀ ਧੱਜੀਆਂ ਉਡਾਉਂਦੀ ਹੋਈ ਨਜ਼ਰ ਆ ਰਹੀ ਆ। ਔਰ ਤੁਸੀਂ ਦੇਖ ਸਕਦੇ ਹੋ ਇਸ ਸਰਕਾਰੀ ਜਗ੍ਹਾ ਦੇ ਵਿੱਚ ਕੰਮ ਲੱਗਿਆ ਹੋਇਆ। ਇਸ ਦੇ ਵਿੱਚ ਆ ਸਰਕਾਰੀ ਜਿਹੜੇ ਆ, ਅ, ਮੁਲਾਜ਼ਮ ਨੇ, ਅਫਸਰ ਨੇ, ਉਹਨਾਂ ਦੇ ਨਾਲ ਜਦ ਸਾਡੀ ਚੈਨਲ ਦੀ ਟੀਮ ਵੱਲੋਂ ਅ, ਗੱਲ ਕੀਤੀ ਗਈ ਆ ਤੇ ਉਹਨਾਂ ਵੱਲੋਂ ਮੰਨਿਆ ਤੇ ਜ਼ਰੂਰ ਆ, ਲੇਕਿਨ ਕਿਤੇ ਨਾ ਕਿਤੇ Nagar Nigam ਦੀ ਜਿਹੜੀ ਆ ਅ, ਇਸ ਦੇ ਵਿੱਚ ਮਿਲੀ ਭੁਗਤ ਜ਼ਰੂਰ ਨਜ਼ਰ ਆ ਰਹੀ ਆ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੇ ਉੱਪਰ ਅ, ਵੱਡੇ ਅਧਿਕਾਰੀਆਂ ਦੀ ਕਾਰਵਾਈ ਕੀਤੀ ਜਾਂਦੀ ਆ ਜਾਂ ਨਹੀਂ, ਜਾਂ ਗੋਂਗਲੂਆਂ ਦੇ ਉੱਤੇ ਜਿਹੜਾ ਮਿੱਟੀ ਝਾੜਨ ਵਾਲਾ ਕੰਮ ਕੀਤਾ ਜਾਂਦਾ।
ਦੇਖੋ, ਰੂਟੀਨ ਦੇ ਵਿੱਚ ਚੈਕਿੰਗ ਕਰਦੇ ਆ। ਕਈ ਵਾਰ ਹੈ ਕਿ ਮਤਲਬ ਕੰਮ ਸ਼ੁਰੂ ਹੋ ਜਾਂਦਾ, ਥੋੜਾ ਹਫਤੇ ਬਾਅਦ ਪਤਾ ਲੱਗਿਆ ਜਿਵੇਂ, ਤੇ ਫਿਰ ਜਦੋਂ ਵੀ ਨੋਟਿਸ ਜਾਂਦਾ ਉਹ ਕਾਰਵਾਈ ਕਰਦੀ ਹੈ ਨਿਗਰ ਨਿਗਮ ਦੀ ਟੀਮ।
ਅ, ਸਰ, ਆਪਣੇ ਸ਼ਹਿਰ ਦੇ ਵਿੱਚ ਕਈ ਐਸੀਆਂ ਦੁਕਾਨਾਂ ਨੇ, ਲਾਈਕ Nagar Nigam ਦੇ ਲਾਗੇ ਕਹੀਏ ਤਾਂ ਇੱਕ ਦੁਕਾਨ ਬਣਦੀ ਆ, ਉਹ ਪੂਰੇ ਜਿਹੜੇ ਨੇ ਕਿੰਨੇ ਫਲੋਰ ਪਾਸ ਨੇ?
ਦੇਖੋ, ਇਹ ਤੇ ਨਕਸ਼ਾ ਦੇਖ ਕੇ ਹੀ ਪਤਾ ਲੱਗ ਸਕਦਾ ਵੀ ਉਹਦੇ ਕਿੰਨੇ ਪਾਸ ਹੈਗੇ। ਜਨਰਲੀ ਦੋ ਮੰਜ਼ਿਲ ਨਕਸ਼ਾ ਪਾਸ ਹੁੰਦਾ ਹੈਗਾ, ਪਰ ਜੇ ਕੋਈ ਐਫ ਏ ਆਰ ਜਾਂ ਪਾਰਕਿੰਗ ਵਗੈਰਾ ਅਗਲੇ ਨੇ ਛੱਡੀ ਹੈ ਤਾਂ ਵੱਧ ਵੀ ਹੋ ਸਕਦਾ ਪਾਸ, ਤਿੰਨ ਮੰਜ਼ਿਲ ਦਾ ਵੀ ਹੋ ਸਕਦਾ।
ਅ, ਸਰ
ਕੋਈ ਇਦਾਂ ਦਾ ਫਿਕਸ ਨਹੀਂ ਹੈਗਾ, ਉਹ ਡਿਪੈਂਡ ਕਰਦਾ ਵੀ ਉਹਨੇ ਪਾਰਕਿੰਗ ਕਿੰਨੀ ਪ੍ਰੋਵਾਈਡ ਕੀਤੀ ਹੋਈ ਹੈ।
ਅ, ਸਰ ਚਾ ਸਰ, ਚਾਰ ਮੰਜ਼ਿਲਾਂ ਉਹਨਾਂ ਨੇ ਜਿਹੜਾ ਆ ਉਹ ਬਣਾਈਆਂ ਨੇ ਤੇ ਪੰਜਵੀਂ ਇੱਥੇ ਮੋਟੀ ਬਣਾਈ ਆ, ਕਿਆ ਉਹ ਬਣਾ ਸਕਦੇ ਨੇ?
ਇਹਦਾ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਦਾ ਕੀ ਪਾਸ ਹੈਗਾ।
ਸਰ, ਦੂਸਰਾ ਉਸ Building ਦਾ ਜਿਹੜਾ ਆ ਸਰਕਾਰੀ ਪ੍ਰਾਪਰਟੀ ਵੱਲ ਜਿਹੜਾ ਵਧਾ ਪਾਇਆ ਗਿਆ ਕਾਫੀ ਸਾਰਾ ਅਤੇ ਉੱਧਰ ਜਿਹੜੇ ਆ ਦਰਵਾਜ਼ੇ ਵੀ ਕੱਢੇ ਗਏ ਨੇ, ਕਿਆ ਕਰ ਸਕਦਾ ਬੰਦਾ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਵੀ ਇਹ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਨਾਂ ਦਾ ਕੀ ਪਾਸ ਹੈਗਾ। ਵਿਦਆਊਟ ਤੇ ਆਪਾਂ ਪਲਾਨ ਕੀ ਕਹਿ ਸਕਦੇ ਹਾਂ ਉਹਦੇ ਬਾਰੇ ਵੀ ਉਹਨੇ ਅਪਰੂਵ ਕਰਾਈ ਹੈ ਉੱਧਰਲੇ ਪਾਸੇ ਓਪਨਿੰਗ ਕਿ ਨਹੀਂ ਕਰਾਈ ਹੋਈ।
ਉਸ ਤੋਂ ਬਾਅਦ ਸਰਕਾਰੀ ਪ੍ਰਾਪਰਟੀ ਵਾਲੇ ਵਧਾ ਪਾ ਸਕਦੇ?
ਨਹੀਂ, ਵਧਾ ਜਨਰਲੀ ਅਲਾਊਡ ਨਹੀਂ ਹੁੰਦਾ ਹੈਗਾ।
Pathankot ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।